ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਚੈਨਲ ਤੇ। ਜਿਵੇਂ ਕਿ ਅਸੀਂ ਇੰਡੀਆ ਆਏ ਹੋਏ ਹਾਂ, ਮੈਂ ਕਾਫੀ ਟਾਈਮ ਬਾਅਦ ਅੱਜ ਵੀਡੀਓ ਬਣਾ ਰਹੀ ਹਾਂ ਕਿ ਜਿਹੜੀ ਕਿ ਲੋਹੜੀ ਦੀ ਸੈਲੀਬ੍ਰੇਸ਼ਨ ਦੀ ਹੈ। ਅਸੀਂ ਆਪਣੇ ਬੇਟੇ ਨੂੰ ਇੰਡੀਆ ਲੈ ਕੇ ਆਏ ਹਾਂਗੇ, ਤਾਂ ਉਹਦੀ ਲੋਹੜੀ ਅਸੀਂ ਸੈਲੀਬ੍ਰੇਟ ਕਰ ਰਹੇ ਹਾਂਗੇ ਅੱਜ ਪੂਰੇ ਚਾਰ ਸਾਲ ਬਾਅਦ, ਕਿਉਂਕਿ ਕੈਨੇਡਾ ਦੇ ਵਿੱਚ ਅਸੀਂ ਸੈਲੀਬ੍ਰੇਟ ਕੀਤੀ ਸੀ, ਪਰ ਇਸ ਤਰ੍ਹਾਂ ਦੀ ਸੈਲੀਬ੍ਰੇਸ਼ਨ ਅਸੀਂ ਪੰਜਾਬ ਦੇ ਵਿੱਚ ਹੀ ਕਰ ਰਹੇ ਹਾਂ। ਸੋ ਤੁਸੀਂ ਵੀਡੀਓ ਨੂੰ ਇੰਜੋਏ ਕਰਨਾ, ਲਾਈਕ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you. ਬਾਅਦ ਚੋਂ।
ਤੇਰੇ ਪਿੰਡ ਦੀ ਟੱਪ ਆਈ ਜੂ ਏ ਜੱਟੀ ਕਰਮਾਂ ਚ ਤੇਰੇ। ਕਰਦੀ ਏ ਲੋਹੜੀ ਜਦੋਂ ਏ ਆਉਂਦੀ ਏ ਲੋਹੜੀ ਤੇ ਖੁਸ਼ੀਆਂ ਲਿਆਉਂਦੀ ਏ ਲੋਹੜੀ। ਖੁਸ਼ੀਆਂ ਦੀ ਰਾਤ ਆਈ, ਚਾਵਾਂ ਦੀ ਬਰਾਤ ਆਈ। ਖੁਸ਼ੀਆਂ ਦੀ ਰਾਤ ਆਈ, ਚਾਵਾਂ ਦੀ ਬਰਾਤ ਆਈ, ਠੰਡੀ ਠੰਡੀ ਵਗਦੀ ਹਵਾ। ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ। ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ। ਇਹ ਲੋਹੜੀ ਸੇਕਣ ਦੇ ਸਾਨੂੰ, ਨਗਰ ਭਰ ਵੇਖਣ ਦੇ ਸਾਨੂੰ। ਇਹ ਲੋਹੜੀ ਸੇਕਣ ਦੇ ਸਾਨੂੰ, ਨਗਰ ਭਰ ਵੇਖਣ ਦੇ ਸਾਨੂੰ। ਜਦੋਂ ਇਹ ਆਉਂਦੀ ਏ ਲੋਹੜੀ ਤੇ ਰਾਤਾਂ ਲਿਆਉਂਦੀ ਏ ਲੋਹੜੀ।
ਅੱਖ ਨਾਲ ਲੱਗੇ ਵੈਲੀ ਜਿਵੇਂ ਕੋਈ ਅੰਮੀਏ, ਉਹਨੂੰ ਦੇਖ ਕੇ ਟ੍ਰੈਫਿਕ ਰੁਕੇ, ਉਹਨੂੰ ਦੇਖ ਕੇ ਟ੍ਰੈਫਿਕ ਰੁਕੇ।
ਚਾਦਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ ਤੇ ਪੂਰੀਆਂ ਨੀ ਤੇਰੀਆਂ ਡਿਮਾਂਡਾਂ ਜਿਹੜੀਆਂ ਨੀ ਕੁੱਕਰ ਲੈ ਦੂੰਗਾ ਉਹ ਬਣਾ ਕੇ ਤੈਨੂੰ ਆਪਣੀ ਕੋਈ ਕਰਾਂ ਜੱਟ ਦੀਆਂ ਨਜ਼ਰਾਂ ਤੋਂ ਗਾੜ ਤੈਨੂੰ ਮੈਂ। ਸ਼ਾਪਿੰਗ ਕਰੀ ਤੂੰ ਬਿੱਲ ਰੱਜ ਰੱਜ ਕੇ, ਦੇਣਾ ਏ ਕ੍ਰੈਡਿਟ ਕਾਰਡ ਤੈਨੂੰ ਮੈਂ। ਤੇਰੇ ਨਾਲ ਯਾਰੀ ਜੱਟ ਦੀ ਬਗਾਨੀਆਂ ਨਾਲ।
ਤੇਰਾ ਲੱਕ ਨਾ ਮਰੋੜਾ ਖਾ ਜਾਵੇ, ਅੱਜ ਦਾ ਜ਼ਮਾਨ ਬਿੱਲੋ।
ਰੰਗ ਦਾ ਤੇ ਕਾਲੀ ਕਾਲੀ ਲਈ ਅੰਮੀਏ, ਬਿੱਲੀ ਅੱਖ ਨਾਲ ਮਿਲਾਵੇ, ਅੱਖ ਨਾਲ ਲੱਗੇ ਵੈਲੀ ਜਿਵੇਂ ਕੋਈ ਅੰਮੀਏ। ਉਹਨੂੰ ਦੇਖ ਕੇ ਟ੍ਰੈਫਿਕ ਰੁਕੇ, ਉਹਨੂੰ ਦੇਖ ਕੇ ਟ੍ਰੈਫਿਕ ਰੁਕੇ। ਹਰ ਬੰਦਾ ਉਸ ਨੂੰ ਸਲੂਟ ਚੱਕਦਾ ਨੀ, ਦੱਸ ਮੈਂ ਕਿੱਥੇ ਬੈਠਿਆ ਕਰੂੰ ਆਹ ਜੱਟ।
Our hearts beat to the city streets. We began to feel the fire. We rise like tall buildings as the chemicals, they take us higher. The night.
ਕੋਈ ਤਾਂ ਅੱਖ ਤੇ ਚੜਦੀ ਹੋਣੀ, ਫੁੱਲ ਹੁਸਨਾਂ ਦਾ ਪਾਉਣੇ ਆ, ਕਿੰਨੀਆਂ ਉੱਤੇ ਗਾਣੇ।
ਮੈਂ ਕਿਹਾ ਚੜ ਗਈ ਏ, ਚੜਦੀ ਚੜਦੀ ਚੜ ਜਾਂਦੀ ਫਿਰ ਹੋਵੇ ਜ਼ਹਰ ਧਮਾਕੇ ਨਾ। ਮੈਂ ਕਿਹਾ ਚੜ ਗਈ ਏ, ਮੈਂ ਕਿਹਾ ਚੜ ਗਈ ਓਏ, ਮੈਂ ਕਿਹਾ ਚੜ ਗਈ ਓਏ ਸ਼ਰਾਟੇ ਨਾਲ।
ਓਏ ਮੋਰਨੀ ਦੇ ਵਾਂਗਰਾਂ ਤੂੰ ਗਿੱਧੇ ਵਿੱਚ ਨੱਚਦੀ, ਬੀਣੀ ਵਿੱਚ ਪਾਈ ਲਾਲ ਬੰਗ ਬੜੀ ਜੱਚਦੀ।
ਸ਼ੂਕਦੇ ਮਿਲ ਜਾਂਗੇ ਨੀ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ, ਤੈਨੂੰ ਤੇਲ ਫੂਕਦੇ ਮਿਲ ਜਾਂਗੇ ਨੀ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ, ਤੈਨੂੰ ਤੇਲ ਫੂਕਦੇ ਮਿਲ ਜਾਂਗੇ।
ਮਿੱਤਰਾਂ ਦੇ ਜੰਕਸ਼ਨ ਤੇ ਰਾਤ ਲੱਗੀਆਂ ਮਹਿਫਲਾਂ ਰੇ, ਆਓ ਮਿੱਤਰਾਂ ਦੇ ਜੰਕਸ਼ਨ ਤੇ ਰਾਤ ਲੱਗੀਆਂ ਮਹਿਫਲਾਂ ਰੇ।
ਮੋਰਨੀ ਅੱਜ ਕਿਵੇਂ ਬਚਦੀ ਓਏ? ਸੰਧੂਆ ਕਬੂਤਰੀ ਨੂੰ ਰੱਖ ਸਾਂਭ ਕੇ, ਸੰਧੂਆ ਕਬੂਤਰੀ ਨੂੰ ਰੱਖ ਸਾਂਭ ਕੇ, ਉਹ ਕਿਤੇ ਹੱਥ ਚੋਂ ਭੜਕ ਨਾ ਜਾਵੇ। ਹੌਲੀ ਹੌਲੀ ਗਿੱਧੇ ਵਿੱਚ ਨੱਚ ਬਦਲੋ ਨੀ ਪਾ ਜਾਵੇ, ਹੌਲੀ ਹੌਲੀ ਗਿੱਧੇ ਵਿੱਚ ਨੱਚ।
ਨਾ ਕੋਈ ਤੇਰੇ ਜੈਸੀ ਹੋਰ ਸੋਹਣੀਆਂ ਤਾਂ ਵੱਧ ਵੇਖੀਆਂ, ਨਾ ਕੋਈ ਤੇਰੇ ਸੋਹਣੀਆਂ ਤਾਂ ਸੋਹਣੀਆਂ ਤਾਂ
ਬੱਲੀਏ ਨੀ ਜਿਹੜੇ ਖੜ ਕੇ ਤੱਕ ਖੜ ਕੇ ਨੀ।
ਥੱਲੇ ਨੱਚਦੀਆਂ ਬੋਤਲਾਂ ਚਾਰ ਰੱਖੀ ਦੇ ਗਲਾਸ ਵਿੱਚ ਕੱਚ ਦੇ, ਆੜੀ ਬੱਚਿਆਂ ਦੇ ਨਾਲ ਰੂਦਾਰੀਆਂ
ਵਾਲਿਆ ਓਏ ਬਿਗ ਬੈਂਗ ਅੱਧੀਆਂ ਨੂੰ ਲੈ ਦੇ ਝਾਂਜਰਾਂ ਵੇ ਜੱਟਾਂ ਲਾਲ ਲਾਲ ਅੱਖ ਵਾਲਿਆ।
ਆਜੂ ਮਿਲਣ ਤੂੰ ਪਹਿਲੇ ਜੱਟਾ ਮਾਰ ਕੇ, ਲੈ ਦੇ ਫੁਲਕਾਰੀ ਜੱਟੀ ਨੂੰ।
ਜੱਟੀ ਦੇ ਕੋਲ ਨਰਮ ਵੇ, ਮੇਰੇ ਵੀ ਪਵਾ ਦੇ ਕਦੇ ਝਾਂਜਰਾਂ। ਜੱਟੀ ਦੇ ਕੋਲ ਨਰਮ ਵੇ, ਮੇਰੇ ਵੀ ਪਵਾ ਦੇ ਕਦੇ ਝਾਂਜਰਾਂ।
ਕਿੰਨੀ ਕਿਊਟ ਐ ਉਹ ਮੱਥਾ ਜਦ ਗੁਲਾਬੀ ਐ, ਦੁਪੱਟਾ ਵੀ ਜੋ ਸਿਰ ਉੱਤੇ ਲੈ ਕੇ ਐ ਤੂੰ ਰੱਖਦੀ।
ਮੇਰੀ ਇੱਕ ਗੱਲ ਸੁਣਦਾ ਜਾਈ ਓਏ, ਮੈਨੂੰ ਤੇਰਾ ਲੱਗਦਾ ਰਾਤੀ ਮਿਲਣ ਨਾ ਆਈ ਓਏ, ਮੈਨੂੰ ਤੇਰਾ।
ਹੁਸਨ ਤੇਰੇ ਦੀਆਂ ਸਿਫਤਾਂ ਸੋਹਣੀਏ ਕਰਦੇ ਚੰਨ ਸਿਤਾਰੇ, ਕਾਲੇ ਵਾਲ ਘਟਾਵਾਂ ਵਰਗੇ ਲੱਗਦੇ ਬੜੇ ਪਿਆਰੇ ਸੋਹਣੀਏ, ਲੱਗਦੇ ਬੜੇ ਪਿਆਰੇ, ਲੱਗਦੇ ਬੜੇ ਪਿਆਰੇ ਸੋਹਣੀਏ, ਲੱਗਦੇ ਬੜੇ।
ਜੋੜੀ ਤੁਹਾਡੇ ਜਿਵੇਂ ਜੋੜੀ, ਤੁਹਾਡੇ ਕੋਠੇ ਤੇ ਕੰਚ, ਸਾਡਾ ਮੁੰਡਾ ਬਣੂਗਾ ਸਰਪੰਚ।